ਪਤਾ ਤੁਹਾਨੂੰ ਤੁਹਾਡਾ ਰਿਸ਼ਤੇਦਾਰ, ਭੈਣ ਭਰਾ, ਦੋਸਤ, ਮਿੱਤਰ ਕੌਣ ਹੈ? ਇਹ ਸਾਰਾ ਕੁਝ gurbani 'ਚ ਲਿਖਿਆ ਹੈ। ਅਸੀਂ ਉਹਨਾਂ ਲੋਕਾਂ ਨੂੰ ਪਾਲਦੇ ਰਹਿੰਦੇ ਹਾਂ ਜਾਂ ਉਹਨਾਂ ਲੋਕਾਂ ਦੀਆਂ ਖੁਸ਼ਫਹਿਮੀਆਂ ਦੇ ਵਿੱਚ ਪਲਦੇ ਰਹਿੰਦੇ ਹਾਂ ਜਿਹੜੇ ਸਾਡੇ ਨਹੀਂ ਹੁੰਦੇ। ਮੈਂ ਹਮੇਸ਼ਾ ਬੇਨਤੀ ਕਰਦਾ ਕਿ ਤੁਸੀਂ ਗੁਰੂ ਗ੍ਰੰਥ ਨੂੰ ਮੰਨਣ ਦੇ ਅਰਥ ਠੀਕ ਆਪਣੀ ਜ਼ਿੰਦਗੀ 'ਚ ਕਰ ਲਓ। ਮੰਨਣ ਦਾ ਅਰਥ ਹੁੰਦਾ ਹੈ ਕਿ ਗੁਰੂ ਕੋਲੋਂ ਹੀ ਪੁੱਛਣਾ। ਤੁਸੀਂ ਵੇਖਿਆ ਹੋਣਾ, ਸੁਣਿਆ ਹੋਣਾ ਵੀ ਕਈ ਘਰਾਂ 'ਚ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਉਹਨਾਂ ਦੇ ਘਰਾਂ ਵਿੱਚ ਮੰਨਦਾ ਕੋਈ ਨਹੀਂ, ਚਾਹ ਪਾਣੀ ਤਾਂ ਮਿਲ ਜਾਂਦਾ ਉਹਨਾਂ ਨੂੰ, ਕੱਪੜੇ ਵੀ ਧੋਤੇ ਮਿਲ ਜਾਂਦੇ ਨੇ, ਪਰ ਕਹਿੰਦੇ ਨੇ ਕਿ ਹੁਣ ਇਹਨਾਂ ਬਜ਼ੁਰਗਾਂ ਦੀ ਘਰ ਵਿੱਚ ਮੰਨਦਾ ਕੋਈ ਨਹੀਂ ਹੈ। ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਅਰਥ ਹੁੰਦਾ ਵੀ ਗੁਰੂ ਦੀ ਮੰਨਣਾ, ਗੁਰੂ ਨੂੰ ਨਹੀਂ ਮੰਨਣਾ, ਗੁਰੂ ਦੀ ਮੰਨਣਾ। ਹੁਣ ਜਾਂ ਤੇ ਅਸੀਂ ਮੰਨਦੇ ਹੀ ਨਾ ਹੋਈਏ, ਚਲੋ ਫਿਰ ਵੀ ਠੀਕ ਹੈ ਵੀ ਅਸੀਂ ਤਾਂ ਜੀ ਕਿਸੇ ਦੀ ਸੁਣਦੇ ਨਹੀਂ, ਕਿਸੇ ਦੀ ਮੰਨਦੇ ਨਹੀਂ। ਮੈਂ ਆਪ ਜੀ ਨੂੰ ਬੇਨਤੀ ਕਰਾਂ, ਸਾਡੇ ਨਾਲੋਂ ਨਾਸਤਕ ਲੋਕ ਚੰਗੇ ਨੇ। ਮੈਂ ਬੜੇ ਵਿਸ਼ਵਾਸ ਨਾਲ ਕਹਿ ਰਿਹਾ ਕਿ ਰੱਬ ਉਹਨਾਂ ਤੇ ਖੁਸ਼ ਹੋਏਗਾ ਵੀ ਜੇ ਮੈਨੂੰ ਨਹੀਂ ਮੰਨਦੇ ਤੇ ਚਲੋ ਕਿਸੇ ਨੂੰ ਵੀ ਨਹੀਂ ਮੰਨਦੇ। ਸ਼ਾਇਦ ਇਸੇ ਕਰਕੇ ਰੱਬ ਸਾਡੇ ਤੇ ਨਾਰਾਜ਼ ਹੈ ਵੀ ਮੈਨੂੰ ਤਾਂ ਮੰਨਦੇ ਨਹੀਂ ਤੇ ਪਿੱਪਲਾਂ ਨੂੰ, ਕਿੱਕਰਾਂ ਨੂੰ, ਗਾਵਾਂ ਨੂੰ, ਸੱਪਾਂ ਨੂੰ, ਚੂਹਿਆਂ ਨੂੰ, ਇਹ ਸਾਰਿਆਂ ਨੂੰ ਹੀ ਮੰਨੀ ਜਾਂਦੇ ਨੇ। ਵੇਖੋ, ਮੇਰੀ ਆਪਣੀ ਸਮਝ ਹੈ ਕਿ ਤੁਸੀਂ ਮੇਰੀ ਇੱਜ਼ਤ ਨਾ ਕਰੋ, ਹੋ ਸਕਦਾ ਹੈ ਕਿ ਤੁਹਾਨੂੰ ਇੱਜ਼ਤ ਨਾ ਕਰਨੀ ਆਉਂਦੀ ਹੋਵੇ, ਪਰ ਤੁਸੀਂ ਬੇਇੱਜ਼ਤੀ ਕਰੋ ਮੇਰੀ, ਪੁੱਛੋ ਵੀ ਇਹ ਤੁਹਾਨੂੰ ਕਿਹਨੇ ਸਿਖਾਈ ਹੈ, ਉਹ ਕੋਈ ਬਰਦਾਸ਼ਤ ਨਹੀਂ ਕਰੇਗਾ। ਫਿਰ ਅਗਲੀ ਗੱਲ, ਤੁਸੀਂ ਕਿਸੇ ਫੰਕਸ਼ਨ ਵਿੱਚ ਗਏ, ਉੱਥੇ ਅਗਲਿਆਂ ਨੇ ਤੁਹਾਨੂੰ ਵੀ ਨਹੀਂ ਪੁੱਛਿਆ, ਕਿਸੇ ਨੂੰ ਵੀ ਨਹੀਂ ਪੁੱਛਿਆ। ਭੋਗ ਪੈਂਦੇ ਨੇ ਬਜ਼ੁਰਗਾਂ ਦੇ, ਤੁਸੀਂ ਇੱਕ ਨੂੰ ਬੁਲਾਓਗੇ 35 ਨਾਰਾਜ਼ ਹੋ ਜਾਣਗੇ ਵੀ ਮੈਨੂੰ ਕਿਉਂ ਨਹੀਂ ਬੁਲਾਇਆ। ਤੁਸੀਂ ਕਿਸੇ ਨੂੰ ਵੀ ਨਾ ਬੁਲਾਓ, ਕੋਈ ਵੀ ਨਹੀਂ ਨਾਰਾਜ਼ ਹੁੰਦਾ। ਉਹ ਕਹਿੰਦੇ ਵੀ ਟਾਈਮ ਘੱਟ ਸੀਗਾ ਤੇ ਉਹਨਾਂ ਨੇ ਬੁਲਾਇਆ ਤਾਂ ਕਿਸੇ ਨੂੰ ਵੀ ਨਹੀਂ।
ਸੋ ਮੇਰੀ ਬੇਨਤੀ, ਆਪਾਂ ਰੱਬ ਨੂੰ ਨਾ ਮੰਨੀਏ ਤੇ ਕਿੱਕਰਾਂ ਨੂੰ ਮੰਨੀਏ, ਮੜੀਆਂ ਨੂੰ ਮੰਨੀਏ, ਕਬਰਾਂ ਨੂੰ ਮੰਨੀਏ। ਇਹ ਤੇ ਐਵੇਂ ਹੀ ਹੈ ਜਿਵੇਂ ਵੱਡਿਆਂ ਦੇ ਬੈਠਿਆਂ ਅਸੀਂ ਘਰ ਦੇ ਨੌਕਰਾਂ ਚਾਕਰਾਂ ਦੇ ਜਾ ਕੇ ਪੈਰੀਂ ਹੱਥ ਲਾਈਏ ਤੇ ਬਜ਼ੁਰਗਾਂ ਨੂੰ ਸਤਿ ਸ਼੍ਰੀ ਅਕਾਲ ਵੀ ਨਾ ਕਹੀਏ। ਸਾਡੀ ਇੱਦਾਂ ਦੀ ਜੀਵਨ ਜਾਂਚ ਬਣ ਚੁੱਕੀ ਹੈ ਕਿ ਇੱਕ ਪਰਮਾਤਮਾ ਨੂੰ ਛੱਡ ਕੇ ਅਸੀਂ ਕਿਰਤਮ ਪੂਜਾ ਦੇ ਵਿੱਚ ਪ੍ਰਵਿਰਤ ਹੋ ਚੁੱਕੇ ਹਾਂ। ਦੇਖੋ, ਮੇਰਾ ਧਰਮ ਤੇ ਅਜੇ ਇੰਨੀ ਕਰੜੀ ਸ਼ਬਦਾਵਲੀ ਵਿੱਚ ਤੁਹਾਨੂੰ ਕੁਝ ਨਹੀਂ ਕਹਿੰਦਾ, ਪਰ ਜੇ ਤੁਸੀਂ ਦੂਜੇ ਧਰਮਾਂ ਨੂੰ ਪੜ੍ਹਨ ਜਾਓ ਤੇ ਉੱਥੇ ਤੇ ਬੜੀ ਤਾੜਨਾ ਹੈ। ਮੇਰੇ ਗੁਰੂ ਨੇ ਇਹ ਤਾਂ ਨਹੀਂ ਕਿਹਾ ਕਿ ਤੂੰ ਕਾਫਰ ਹੈ, ਪਰ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਣ ਜਾਏ। ਸਵੇਰੇ ਉੱਠ ਕੇ ਪਾਠ ਨਹੀਂ ਕਰਨਾ, ਬਾਣੀ ਨਹੀਂ ਪੜ੍ਹਨੀ, ਤੇ ਰਾਤ ਨੂੰ ਤੁਸੀਂ ਅੱਧੀ ਰਾਤ ਜਾ ਕੇ ਮੜੀਆਂ ਦੇ ਵਿੱਚ ਮਸਾਨ ਉਠਾਉਂਦੇ ਫਿਰੋ। ਤੇ ਮਹਾਰਾਜ ਕਹਿੰਦੇ ਇੱਕ ਗੱਲ ਯਾਦ ਰੱਖੀ, ਸਰਪਣ ਹੋਏ ਕੇ ਔਤਰੈ ਜਾਏ ਅਪੰਨੇ ਖਾਏ। ਤੂੰ ਰੱਬ ਦੀ ਪੂਜਾ ਨਾ ਕਰ ਦੋ, ਤੂੰ ਮੜੀਆਂ ਮਸਾਣੀਆਂ ਦੀ ਵੀ ਨਾ ਕਰ ਦੋ, ਤਾਂ ਘੱਟੋ ਘੱਟ ਇਨਸਾਨ ਤੇ ਰਹਿ ਜਾਨੋ। ਹੁਣ ਜਿਹੜੀ ਤੈਨੂੰ ਜੋਨੀ ਮਿਲੇਗੀ ਉਹ ਸੱਪ ਦੀ ਮਿਲੇਗੀ। ਕਬੀਰ ਹਰ ਕਾ ਸਿਮਰਨ ਛਾੜ ਕੈ ਅਹੋਈ ਰਾਖੈ ਨਾਰ। ਅਹੋਈ ਇੱਕ ਮਾਤਾ ਦਾ ਵਰਤ ਹੈ। ਜਪਜੀ ਸਾਹਿਬ ਤੇ ਪੜ੍ਹਨਾ ਨਹੀਂ, ਸੁਖਮਨੀ ਸਾਹਿਬ ਤੇ ਪੜ੍ਹਨਾ ਨਹੀਂ, ਤੇ ਵਰਤ ਰੱਖ ਲੈਣਾ ਹੈ। ਤੇ ਪਤਾ ਭਗਤ ਕਬੀਰ ਕੀ ਕਹਿੰਦੇ ਨੇ? ਗਧੀ ਹੋਏ ਕੇ ਔਤਰੈ ਭਾਰ ਸਹੇ ਮਨ ਚਾਰ। ਭੈਣੇ, ਅਗਲੀ ਜੂਨੀ ਤੈਨੂੰ ਖੋਤੇ ਦੀ ਮਿਲੇਗੀ, ਤੇ ਖੋਤਾ ਵੀ ਉਹ ਜਿਹਦੇ ਤੇ 4 ਮਣ ਭਾਰ ਰੋਜ਼ ਘੁਮਿਆਰ ਢੋਏਗਾ, ਵਿਹਲੜ ਖੋਤਾ ਨਹੀਂ ਹੋਵੇਂਗਾ ਤੂੰ। ਬਿਨ ਸਿਮਰਨ ਜੋ ਜੀਵਨ ਬਲਣਾ ਸਰਪ ਜੈਸੇ ਅਰਜਾਰੀ। ਕਿਉਂ ਸੱਪ ਵਰਗੀ ਜ਼ਿੰਦਗੀ ਆਪਾਂ ਜਿਊਣੀ ਚਾਹੁੰਦੇ ਆ?
ਗੁਰੂ ਸਾਨੂੰ ਮਨੁੱਖਾਂ ਤੋਂ ਦੇਵਤੇ ਬਣਾਉਣਾ ਚਾਹੁੰਦਾ ਹੈ। ਗੁਰੂ ਦੀ ਵਡਿਆਈ ਇਹ ਹੈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਫਿਰ ਉਹ ਤਾਂ ਦੇਰੀ ਵੀ ਨਹੀਂ ਕਰਦਾ, ਮਨੁੱਖਾਂ ਤੋਂ ਦੇਵਤੇ ਬਣਾਉਂਦਿਆਂ ਸਮਾਂ ਨਹੀਂ ਲਾਉਂਦਾ। ਸੋ ਮੇਰੀ ਬੇਨਤੀ ਹੈ ਕਿ gurbani ਨੂੰ ਪੜ੍ਹਿਆ ਕਰੋ, gurbani ਨੂੰ ਸਮਝਿਆ ਕਰੋ। gurbani ਦੇ ਵਿੱਚੋਂ ਸਮਝ ਕੇ ਆਪਣੇ ਜੀਵਨ ਦੇ ਵਿੱਚ ਜੋ ਕੁਝ ਵੀ ਤੁਸੀਂ ਸੁਨਿਸ਼ਚਿਤ ਕਰਨਾ ਹੈ ਫਿਰ ਕਰਨਾ ਚਾਹੀਦਾ ਹੈ। ਅਸੀਂ ਨਾ ਕਈ ਫੈਸਲੇ, ਜਿਵੇਂ ਡਾਕਟਰ ਵੀ ਕੋਈ ਐਡਵਾਈਸ ਦਵੇ, ਵਕੀਲ ਵੀ ਦਵੇ, ਬੈਂਕ ਵਾਲੇ ਵੀ ਦੇਣ, ਅਸੀਂ ਕੀ ਕਹਿੰਦੇ ਜੀ ਘਰ ਸਲਾਹ ਕਰਕੇ ਦੱਸਾਂਗੇ ਤੁਹਾਨੂੰ। ਡਾਕਟਰ ਵੀ ਕਵੇ ਨਾ ਵੀ ਆਪਰੇਸ਼ਨ ਕਰਾਉਣਾ, ਕਹਿੰਦੇ ਜੀ ਮੈਂ ਪਹਿਲਾਂ ਘਰਦਿਆਂ ਨਾਲ ਗੱਲ ਕਰ ਲਵਾਂ ਵੀ ਕਿੱਥੋਂ ਕਰਾਉਣਾ ਹੈ, ਕਰਾਉਣਾ ਹੈ ਕਿ ਨਹੀਂ ਕਰਾਉਣਾ, ਕਦੋਂ ਕਰਾਉਣਾ ਹੈ। ਹਾਲਾਂਕਿ ਇਹ ਤੇ ਮੰਨ ਕੇ ਚੱਲੀਦਾ ਨੇ ਵੀ ਮੈਡੀਕਲੀ ਤਾਂ ਜਿਹੜੀ ਕੋਈ ਗੱਲ ਹੋਏਗੀ ਉਹ ਜ਼ਰੂਰ ਹੋਏਗੀ, ਉਹ ਤਾਂ ਤੁਹਾਨੂੰ ਕਰਨੀ ਪਏਗੀ, ਪਰ ਉਹਦੇ ਵਾਸਤੇ ਵੀ ਅਸੀਂ ਕਹਿੰਦੇ ਨਹੀਂ ਜੀ ਮੈਂ ਸਲਾਹ ਕਰ ਲਵਾਂ। ਇਸ ਤਰ੍ਹਾਂ ਕੋਈ ਵੀ ਗੱਲ ਜਦੋਂ ਤੁਸੀਂ ਸੁਣਦੇ ਹੋ, ਇੱਕ ਵਾਰੀ ਆਪਣੇ ਗੁਰੂ ਨੂੰ ਜ਼ਰੂਰ ਪੁੱਛਿਆ ਕਰੋ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਕੀ ਕਹਿੰਦੇ ਹੋ। ਮਹਾਰਾਜ ਕਹਿੰਦੇ ਨੇ ਮਿੱਤ ਪੈਂਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੈ। ਦੇਖੋ ਮੈਨੂੰ ਮੇਰੀ ਜ਼ਿੰਦਗੀ 'ਚ ਇੱਕੋ ਹੀ ਬੰਦਾ ਮਿਲਿਆ ਤੇ ਮੈਂ ਹਮੇਸ਼ਾ ਕਹਿਣਾ, ਮੇਰੇ ਇਸ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹੁੰਦੇ ਸਨ ਜਸਵੰਤ ਸਿੰਘ ਸੇਠੀ। ਮੇਰੇ ਕੋਲੇ ਸਕੂਟਰ ਹੁੰਦਾ ਸੀ। ਮੈਂ ਕਿਹਾ ਪ੍ਰਧਾਨ ਜੀ ਕਾਰ ਲੈਣੀ ਹੈ, ਵੱਤ ਮੁੜ ਲਵੋ ਨਾ, ਉਹ ਇੱਦਾਂ ਬੋਲਦੇ ਸੀ। ਉਹਨਾਂ ਨੇ ਮੈਨੂੰ 75,000 ਰੁਪਈਆ ਲੋਨ ਵਿਦਆਊਟ ਇੰਟਰਸਟ ਪੈਸੇ ਦੇ ਦਿੱਤੇ। 90,000 ਦੀ ਮਰੂਤੀ ਕਾਰ ਆਈ ਉਦੋਂ, ਇਹ ਗੱਲ ਹੋਣੀ 1994-95 ਦੀ। ਉਦੋਂ ਇਹੋ ਜਿਹੀਆਂ ਕਾਰਾਂ ਹੁੰਦੀਆਂ ਸੀ, ਭਾਵੇਂ ਪੁਰਾਣੀ ਸੀ ਪਰ ਮੈਨੂੰ ਕਾਰ ਮਿਲ ਗਈ। ਮਹੀਨਾ 2 ਮਹੀਨੇ ਗੁਜ਼ਰ ਗਏ ਤੇ ਮੇਰੀ ਸੇਵਾ ਹੁੰਦੀ ਸੀ ਸੀਸਗੰਜ ਸਾਹਿਬ। ਉਹ ਕਿਤੇ ਆਏ 10-11 ਵਜੇ ਉਧਰ ਗੁਰਦੁਆਰਾ ਸਾਹਿਬ ਪ੍ਰਬੰਧ ਵੇਖਣ, ਤੇ ਮੈਂ ਉਹਨਾਂ ਨੂੰ ਮਿਲਿਆ ਤੇ ਮੈਨੂੰ ਕਹਿੰਦੇ ਭਾਈ ਸਾਹਿਬ ਕਾਰ। ਮੈਂ ਕਿਹਾ ਪ੍ਰਧਾਨ ਸਾਹਿਬ ਲੈ ਲਈ, ਤੇ ਵੱਤ ਮੁੜ ਲੱਡੂ। ਮੈਂ ਕਿਹਾ ਜੀ ਗਲਤੀ ਹੋ ਗਈ, ਮੈਂ ਜੇਬ 'ਚ ਹੱਥ ਪਾਇਆ, ਤੁਸੀਂ ਕਿਉਂ ਲੈ ਕੇ ਆਓ ਸੋ? 500 ਰੁਪਈਆ ਕੱਢਿਆ, ਸੇਵਾਦਾਰ ਨੂੰ ਹਲਦੀਰਾਮ ਦੇ ਭਜਾਇਆ, ਸਾਹਮਣੇ ਹਲਦੀਰਾਮ ਸੀ। ਲੱਡੂ ਮੈਂ ਵੰਡਸਾਂ ਨਾ, ਭਾਈ ਸਾਹਿਬ ਮੇਰੇ ਨੇ ਨਾ।
ਇੱਥੋਂ ਸਮਝ ਆਉਂਦੀ ਕਿ ਤੁਹਾਡੀ ਖੁਸ਼ੀ, ਕਿ ਜਿਹਨੂੰ ਤੁਹਾਡੀ ਖੁਸ਼ੀ ਨਹੀਂ, ਉਹ ਤੁਹਾਡਾ ਮਿੱਤਰ ਨਹੀਂ ਹੈ। ਜਿਸ ਵਿਅਕਤੀ ਨੂੰ ਤੁਹਾਡੀ ਖੁਸ਼ੀ, ਤੁਸੀਂ ਸੁਣਿਓ ਕਦੇ ਕੋਈ ਆਦਮੀ ਲੱਡੂ ਵੰਡ ਰਿਹਾ ਹੈ, ਪੁੱਛੋ ਕੀ ਹੋਇਆ, ਕਹਿੰਦਾ ਭਤੀਜਾ ਹੋਇਆ। ਕਿੱਥੇ? ਅਮਰੀਕਾ ਹੋਇਆ। ਉਹ ਲੱਡੂ ਇੱਥੇ ਵੰਡ ਰਿਹਾ ਹੈ। ਤੇ ਸਾਡੇ ਪਤਾ ਚਾਚੇ ਕਿਹੋ ਜਿਹੇ ਹੁੰਦੇ ਨੇ ਭਤੀਜਿਆਂ ਦੇ, ਉਹਨੂੰ ਚਿੱਠੀ ਪਾਈ ਜਾਣਗੇ, ਭਾਜੀ ਲੱਡੂ ਘੱਲੋ ਖਾ। ਨਹੀਂ, ਚਾਚਾ ਉਹ ਹੈ ਜਿਹਨੇ ਲੱਡੂ ਆਪਣੇ ਦਫ਼ਤਰ ਵਿੱਚ ਵੰਡ ਦਿੱਤੇ ਨੇ। ਇਹੀ ਕਾਰ ਲੈ ਕੇ ਜਦੋਂ ਮੈਂ ਪਿੰਡ ਗਿਆ ਤੇ ਮੇਰੇ ਵੱਡੇ ਭਰਾ ਨੇ ਦੱਸਿਆ ਵੀ ਮੇਰੇ ਜਿਹੜੇ ਸ਼ਰੀਕੇ ਚੋਂ ਚਾਚੇ ਲੱਗਦੇ, ਮੇਰੇ ਫਾਦਰ ਇਕੱਲੇ ਸੀ, ਕਿ ਚਾਚਾ ਮੇਰਾ ਅੱਧਾ ਕੁ ਨਾਂ ਲੈ ਕੇ ਜਿਹੜਾ ਪਿੰਡਾਂ 'ਚ ਲੈਨੇ ਵੀ ਉਹਨੇ ਕਾਰ ਲਈ ਹੈ। ਤੇ ਮੈਨੂੰ ਮੇਰੇ ਭਰਾ ਨੇ ਦੱਸਿਆ, ਕਹਿੰਦੇ ਜੁੱਤੀ ਉਤਾਰ ਕੇ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ ਕਿ ਵਾਹਿਗੁਰੂ ਅਸੀਂ ਵੀ ਕਾਰ ਵਾਲੇ ਬਣੇ। ਕੋਈ ਇਦਾਂ ਦਾ ਕੋਈ ਲੱਭੋ ਆਪਣੀ ਜ਼ਿੰਦਗੀ ਵਿੱਚ, ਦੇਖੋ ਤੁਹਾਨੂੰ ਬੜੇ ਮਿਲਣਗੇ। ਉਹਨਾਂ ਦੀ ਪਰਿਭਾਸ਼ਾ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਕਾਮਣ ਲੋੜੈ ਸੋਨਾ ਰੂਪਾ, ਮਿੱਤਰ ਲੋੜੇਣ ਸੁਖਾ ਦਾਤਾ। ਇਸਤਰੀ ਤੁਹਾਡੇ ਕੋਲੋਂ ਸੋਨਾ ਤੇ ਚਾਂਦੀ ਮੰਗੇਗੀ, ਮਿੱਤਰ ਤੁਹਾਡੇ ਕਹਿਣਗੇ ਲਿਆ ਖਾਣ ਨੂੰ, ਲਿਆ ਫਿਰ ਅੱਜ ਕੌਫੀ ਪਿਆ ਦੇ, ਲਿਆ ਫਿਰ ਅੱਜ ਪਕੌੜੇ ਹੀ ਖਵਾ ਦੇ, ਚੱਲ ਫਿਰ ਅੱਜ ਫਿਲਮ ਹੀ ਵਿਖਾ ਦੇ। ਇਹ ਮਤ ਸੋਚਣਾ ਉਹ ਤੁਹਾਨੂੰ ਪਿਆਰ ਕਰਦੇ ਨੇ। ਇਸ ਸੰਸਾਰੇ ਕੇ ਕੁਟੰਬ ਜੋ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸੁਆਏ ਮਲਾਸਾ। ਇਹ ਸਵਾਰਥੀ ਟੋਲਾ ਹੈ ਜਿਹਦੇ ਵਿੱਚ ਘਿਰਿਆ ਹੋਇਆ ਹੈ। ਜਿਤ ਦਿਨ ਉਨ ਕਾ ਸੁਭਾਉ ਹੋਏ ਨਾ ਆਵੇ, ਤਿਤ ਦਿਨ ਨੇੜੇ ਕੋ ਨਾ ਟੁਕਾਸਾ। ਇਹਨਾਂ ਨੂੰ ਕਦੇ ਕੰਮ ਤੋਂ ਮਨਾ ਕਰਕੇ ਵੇਖਿਓ, ਉਧਰ ਸਮਝ ਆਏਗੀ ਤੁਹਾਡੇ ਕੌਣ ਨੇ। ਜਾਂ ਹੋਰ ਛੱਡੋ, ਉਦਾਂ ਹੀ ਫੋਨ ਕਰ ਦਿਓ ਕਿਸੇ ਦਿਨ ਸਵੇਰੇ ਉੱਠ ਕੇ, ਭਰਾ ਜੀ ਬੜੀ ਮੁਸ਼ਕਲ ਹੋ ਗਈ ਹੈ, ਡਾਕਟਰਾਂ ਨੇ ਮੈਨੂੰ ਕਿਹਾ ਵੀ ਤੈਨੂੰ ਖੂਨ ਚੜ੍ਹਨਾ ਹੈ, ਭਲਾ ਬੋਤਲ ਦਿਓਗੇ? ਲੈ ਸਾਰਿਆਂ ਨੂੰ ਸ਼ੂਗਰ ਹੋ ਜਾਣੀ 5 ਮਿੰਟਾਂ 'ਚ। ਨਹੀਂ ਨਹੀਂ, ਮੈਨੂੰ ਤੇ ਪਹਿਲਾਂ ਹੀ ਸ਼ੂਗਰ ਹੈ, ਮੈਂ ਕਿੱਥੋਂ ਦਿਆਂਗਾ? ਵੀ ਪੁੱਛੋ ਮੇਰਾ ਖੂਨ ਪੀਣ ਵਾਲਾ ਹੀ ਉਹ ਸਾਰੇ, ਦੇਣ ਵਾਲਾ ਕੋਈ ਨਹੀਂ ਹੈਗਾ। ਆਪਾਂ ਇਹਨਾਂ ਲੋਕਾਂ ਦੇ ਪਿੱਛੇ ਕੀ ਕਰਦੇ ਪਤਾ ਤੁਹਾਨੂੰ? ਇੰਨੀ katha ਕਰਨ ਦਾ ਮੇਰਾ ਅਰਥ ਇਹ ਹੈ ਕਿ ਤੁਸੀਂ ਸ਼ਰਾਬਾਂ ਵੀ ਇਹਨਾਂ ਕਰਕੇ ਪੀਂਦੇ ਹੋ ਕਿਉਂਕਿ ਭੈਣ ਭਰਾ ਮੰਗਦੇ ਨੇ। ਤੁਸੀਂ ਆਪਣਾ ਦੀਨ ਗਵਾਉਂਦੇ ਹੋ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ।
ਇਹਨਾਂ ਲੋਕਾਂ ਨੇ ਤੁਹਾਡੇ ਮਦਦਗਾਰ ਨਹੀਂ ਬਣਨਾ, ਇਹਨਾਂ ਲੋਕਾਂ ਨੇ ਤੁਹਾਡੇ ਨਾਲ ਆ ਕੇ ਖੜੇ ਨਹੀਂ ਹੋਣਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਜਣ ਠੱਗ ਨੂੰ ਕਿਹਾ ਸੀ, ਠੱਗਾ ਸੱਜਣ ਤੇਰੇ ਵਰਗੇ ਨਹੀਂ ਹੁੰਦੇ ਜਿਹੜੇ ਰਾਤ ਨੂੰ ਰੋਟੀ ਦੇ ਬਹਾਨੇ ਬੰਦੇ ਦਾ ਕਤਲ ਕਰ ਦੇਣ। ਸੱਜਣ ਹੁੰਦੇ ਨੇ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਸਿੱਖ ਆਇਆ ਅੰਮ੍ਰਿਤਸਰ ਸਾਹਿਬ ਤੋਂ ਗੋਇੰਦਵਾਲ ਸਾਹਿਬ, ਅੱਗੋਂ ਮਿਲੇ ਬਾਬਾ ਮੋਹਰੀ ਜੀ। ਉਹਨੇ ਉਹਨਾਂ ਨੂੰ ਵਧਾਈ ਵੀ ਦਿੱਤੀ ਤੇ ਚਿੱਠੀ ਵੀ ਦਿੱਤੀ। ਤੇ ਬਾਬਾ ਮੋਹਰੀ ਜੀ ਨੇ ਸੁਣ ਕੇ, ਜਦੋਂ ਇਹ ਸੁਣਿਆ ਕਿ ਸਾਡੀ ਜਿਹੜੀ ਭੈਣ ਹੈ, ਹੁਣ ਉਹਨਾਂ ਦੀ ਭੈਣ ਕੌਣ ਸੀ? ਉਹਨਾਂ ਦੀ ਭੈਣ ਸੀ ਬੀਬੀ, ਕਿ ਉਹਦੇ ਪੁੱਤਰ ਦੇ ਅੱਗੋਂ ਪੁੱਤਰ ਦੇ ਘਰ ਸ਼ਾਦੀ ਹੈ। ਭੂਆ ਦੇ ਪੁੱਤਰ ਹੋਏ ਗੁਰੂ ਅਰਜਨ ਸਾਹਿਬ। ਇਹੀ ਗੱਲ ਗੁਰੂ ਗ੍ਰੰਥ ਸਾਹਿਬ ਨੇ ਲਿਖੀ ਹੈ ਕਿ ਮਿੱਤ ਪੈਂਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਪਾਵੈ। ਜਿਹਨੂੰ ਤੁਹਾਡੀ ਇੱਜ਼ਤ ਚੰਗੀ ਲੱਗਦੀ ਹੈ, ਜਿਹੜਾ ਤੁਹਾਡੀ ਇੱਜ਼ਤ ਤੋਂ, ਤੁਹਾਡੇ ਵਧਣ ਫੁੱਲਣ ਤੋਂ, ਤੁਹਾਡੀ ਤਰੱਕੀ ਤੋਂ, ਤੁਹਾਡੀ ਪ੍ਰਮੋਸ਼ਨ ਤੋਂ, ਤੁਹਾਡੇ ਮਾਣ ਸਨਮਾਨ ਤੋਂ ਖੁਸ਼ ਹੈ, ਉਹ ਤੁਹਾਡਾ ਮਿੱਤਰ ਹੈ। ਇੰਨੀ ਕੁ ਨਿਸ਼ਾਨਦੇਹੀ ਆਪਣੀ ਜ਼ਿੰਦਗੀ 'ਚ ਜ਼ਰੂਰ ਕਰ ਲਓ। ਵਰਤੋ ਸਾਰਿਆਂ ਨਾਲ, ਚੰਗਿਆਂ ਨਾਲ ਵੀ ਵਰਤੋ, ਮਾੜਿਆਂ ਨਾਲ ਵੀ ਵਰਤੋ, ਪਰ ਉਹਦੇ ਵਿੱਚ ਨਿਸ਼ਾਨਦੇਹੀ ਜ਼ਰੂਰ ਕਰ ਲਓ ਕਿ ਤੁਹਾਡੇ ਆਪਣੇ ਕੌਣ ਨੇ। ਫਿਰ ਉਹਨਾਂ ਦੇ ਨਾਲ ਵਰਤਣ ਦਾ ਤੁਹਾਡਾ ਤਰੀਕਾ ਕੁਝ ਹੋਰ ਹੋਣਾ ਚਾਹੀਦਾ ਹੈ। ਸਿੱਖ ਧਰਮ ਨੇ ਤੁਹਾਨੂੰ ਬੇਗਾਨਿਆਂ ਨਾਲ ਵੀ ਵਰਤਣਾ ਸਿਖਾਇਆ। ਗੁਰੂ ਅਰਜਨ ਸਾਹਿਬ ਸਿਖਾ ਰਹੇ ਨੇ ਕਿ ਬਾਬੇ ਪ੍ਰਿਥੀ ਚੰਦ ਨਾਲ ਅਜੇ ਵੀ ਵਰਤੀ ਜਾਂਦੇ ਨੇ। ਉਹ ਇਹਨਾਂ ਨੂੰ ਵੀ ਮਾਰਨਾ ਚਾਹੁੰਦਾ ਸੀ, ਉਹ ਇਹਨਾਂ ਦੇ ਪੁੱਤਰ ਨੂੰ ਵੀ ਮਾਰਨਾ ਚਾਹੁੰਦਾ ਹੈ, ਅਜੇ ਵੀ ਚਾਹੁੰਦਾ ਹੈ। ਪਰ ਫਿਰ ਉਹਨੂੰ ਵਿਆਹ ਦੀ ਚਿੱਠੀ ਘੱਲ ਦਿੱਤੀ ਵੀ ਭਰਾਤਾ ਤੁਸੀਂ ਆਓ, ਤੁਸੀਂ ਵੱਡੇ ਹੋ, ਤੁਸੀਂ ਅੱਗੇ ਹੋ ਕੇ ਸਾਰੇ ਕਾਰਜ ਕਰੋ। ਹਾਂਜੀ।